Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪੁਲਿਸ ਕੇਜਰੀਵਾਲ ਦੇ ਪੀਏ ਨੂੰ ਮੁੰਬਈ ਲੈ ਕੇ ਗਈ। ਪ੍ਰਧਾਨ ਮੰਤਰੀ ਦੇ ਪੰਜਾਬ ਦੌਰੇ ਤੋਂ ਪਹਿਲਾਂ ਕਿਸਾਨਾਂ ਨੂੰ ਅਪੀਲ ਕੀਤੀ ਗਈ। ਪੰਜਾਬ ਦੇ ਵਿੱਚ ਵੱਡੀਆਂ ਰੈਲੀਆਂ ਵਾਸਤੇ ਮੋਦੀ, ਸ਼ਾਹ, ਰਾਹੁਲ ਤੇ ਮਾਇਆਵਤੀ ਤਿਆਰ ਬਰ ਤਿਆਰ। ਸਾਬਕਾ ਵਿਧਾਇਕ ਕੋਟ ਪੱਤਾ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਸੁਖਬੀਰ ਸਿੰਘ ਬਾਦਲ ਨੇ ਕਿਹਾ, 1 ਜੂਨ ਨੂੰ ਲੋਕ 1984 ਚੇਤੇ ਕਰਕੇ ਵੋਟ ਪਾਉਣ। ਗਰਮੀ, ਸਵਾਲਾਂ ਤੇ ਜ਼ਾਬਤੇ ਨੇ ਉਮੀਦਵਾਰਾਂ ਨੂੰ ਪੜ੍ਹਨੇ ਪਾਇਆ। ਪ੍ਰਧਾਨ ਮੰਤਰੀ ਨੇ ਬਿਹਾਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਅਸਿੱਧੇ ਤਰੀਕੇ ਨਾਲ ਵਾਰ ਕੀਤਾ। ਪੰਜਾਬ ਦੇ ਵਿੱਚ ਪਾਰਾ 47 ਤੋਂ ਪਾਰ ਹੋਇਆ। ਪੰਜਾਬ ਦੇ ਅਸਲ ਮੁੱਦੇ ਵੋਟਰਾਂ ਨੂੰ ਵੀ ਭੁੱਲੇ ਤੇ ਨੇਤਾਵਾਂ ਨੂੰ ਵੀ। ਭਗਵੰਤ ਮਾਨ ਨੇ ਫੇਰ ਸੁਣਾਈ ਕਿੱਕਲੀ। ਤੇ ਆਖਰੀ ਖਬਰ, ਪੰਜਾਬ ਦੇ ਵਿੱਚ ਆ ਸਕਦੀਆਂ ਨੇ ਕਈ ਨੇਤਾਵਾਂ ਦੀਆਂ ਕਈ ਤਰ੍ਹਾਂ ਦੀਆਂ ਫਿਲਮਾਂ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਰਾਜ ਸਭਾ ਦੀ ਮੈਂਬਰ ਸਵਾਤੀ ਨੇ ਠੁੱਡੇ ਮਾਰਨ ਵਾਲਾ ਜਿਹੜਾ ਕੇਜਰੀਵਾਲ ਦਾ ਪੀਏ ਸੀ, ਉਹਨੂੰ ਬੰਬਈ ਕਿਉਂ ਲੈ ਕੇ ਗਏ ਸੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਪਿਛਲੇ ਕਈ ਦਿਨਾਂ ਤੋਂ ਸਵਾਤੀ ਮਾਲੀਵਾਲ ਦਾ ਮਾਮਲਾ ਉਛਲ ਰਿਹਾ। ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਕਿ ਬੀਜੇਪੀ ਦੇ ਇਸ਼ਾਰੇ ਤੇ ਹੋ ਰਿਹਾ, ਤੇ ਬੀਜੇਪੀ ਇਹ ਗੱਲ ਕਹਿੰਦੀ ਵੀ ਜਿਹੜੀ ਪਾਰਟੀ ਦੇ ਆਗੂ ਆਪਣੀ ਪਾਰਟੀ ਦੀ ਰਾਜ ਸਭਾ ਦੀ ਮੈਂਬਰ ਦੇ ਹੀ ਢਿੱਡ 'ਚ ਠੁੱਡੇ ਮਾਰਦੇ ਹੋਣ, ਜਿਹੜੇ ਉਹਦੇ ਲੀੜੇ ਖਿੱਚਦੇ ਹੋਣ, ਜਿਹੜੇ ਉਹਦੇ ਉੱਤੇ ਗਲਤ ਟਿੱਪਣੀਆਂ ਕਰਦੇ ਹੋਣ ਤੇ ਜਿਹੜੇ ਬਿਮਾਰ ਨੂੰ ਵੀ ਕੁੱਟੀ ਜਾਣ, ਤੇ ਉਹ ਪਾਰਟੀ ਹੈ ਜਿਹੜੀ ਕਿਵੇਂ ਔਰਤ ਦੀ ਰੱਖਿਆ ਕਰ ਸਕਦੀ ਹੈ? ਇਹ ਇੱਥੇ ਸ਼ਬਦਕ ਜੰਗ ਚੱਲ ਪਈ ਹੈ। ਦੂਜੀ ਗੱਲ ਥਿੰਦ ਸਾਹਿਬ ਇਹ ਹੈ ਵੀ ਇਸ ਮਾਮਲੇ ਦੇ ਉੱਤੇ 7-8 ਧਾਰਾਵਾਂ ਦੇ ਤਹਿਤ ਵਿਭਵ ਕੁਮਾਰ, ਜਿਹੜਾ ਕਿ ਕੇਜਰੀਵਾਲ ਦਾ ਪੀਏ ਆ ਬਹੁਤ ਨੇੜਲਾ, ਉਹਦੇ ਉੱਤੇ ਪਰਚਾ ਦਰਜ ਹੋ ਗਿਆ। ਤੇ ਅੱਜ ਦਿੱਲੀ ਦੀ ਪੁਲਿਸ ਵਿਭਵ ਕੁਮਾਰ ਨੂੰ, ਪੀਏ ਨੂੰ ਲੈ ਕੇ ਗਈ ਹੈ ਜੀ ਮੁੰਬਈ ਦੇ ਵਿੱਚ। ਉਹ ਪੁਲਿਸ ਦਾ ਇਹ ਕਹਿਣਾ ਜੀ ਕਿ ਸਾਨੂੰ ਇਹ ਪਤਾ ਲੱਗਾ ਵੀ ਇਹਨੇ ਆਪਣੇ ਆਈਫੋਨ ਵਿਚਲਾ ਡਾਟਾ ਮੁੰਬਈ ਦੇ ਆਪਦੇ ਇੱਕ ਦੋਸਤ ਨੂੰ ਭੇਜਤਾ, ਸੈਂਡ ਕਰਤਾ। ਕਹਿੰਦੇ ਵੀ ਅਸੀਂ ਉਹ ਰਿਕਵਰ ਕਰਨ ਚੱਲੇ ਆ। ਹੁਣ ਮਿਲਦਾ ਕੀ ਆ ਜਾਂ ਨਹੀਂ ਮਿਲਦਾ, ਇਹ ਤਾਂ ਸਮਾਂ ਦੱਸੂਗਾ। ਪਰ ਅੱਜ ਸਵਾਤੀ ਨੇ ਗੱਲ ਕਹੀ ਆ, ਜਿੰਨੀ ਦੇਰ ਤੱਕ ਤਾਂ ਮੈਂ ਆਮ ਆਦਮੀ ਪਾਰਟੀ ਦੀ ਹਰ ਗੱਲ ਦੇ ਵਿੱਚ ਹਾਂ ਚ ਹਾਂ ਮਿਲਾਈ ਗਈ, ਮੈਨੂੰ ਕਹਿੰਦੇ ਸੀ ਵੀ ਇਹ ਤਾਂ ਲੇਡੀ ਸਿੰਘਮ ਆ, ਤੇ ਜੇਕਰ ਹੁਣ ਮੈਂ ਥੋੜਾ ਜਿਹਾ ਪਰੇ ਨੂੰ ਹੋ ਕੇ ਸੋਚਦੀ ਆ ਵੀ ਭਾਈ ਮੇਰੇ ਨਾਲ ਧੱਕਾ ਹੋਇਆ, ਤੇ ਕਹਿੰਦੇ ਜੀ ਇਹ ਬੀਜੇਪੀ ਦੇ ਕੋਲੇ ਵਿਕ ਗਈ ਆ।
ਅਸਲੀ ਮਸਲਾ ਕੀ ਹੈ? ਉਹ ਆਪਣੇ ਵਕੀਲ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ ਚਾਹੁੰਦੇ ਆ ਕੇਜਰੀਵਾਲ ਅਤੇ ਇਹਨੂੰ ਪੰਜਾਬ ਚੋਂ ਰਾਜ ਸਭਾ ਦੀ ਮੈਂਬਰ ਬਣਾਉਣਾ ਚਾਹੁੰਦੇ ਆ, ਇਹ ਮਸਲਾ ਹੈ?
ਦੇਖੋ ਜੀ, ਗੱਲ ਇਹ ਆ ਕਿ ਜੇ ਮੰਨ ਲਓ ਪੰਜਾਬ ਦੇ ਵਿੱਚੋਂ ਬਣਾਉਣਾ ਹੋਵੇ ਤਾਂ ਫਿਰ ਪੰਜਾਬ ਦੇ ਵਿੱਚੋਂ ਵੀ ਕਿਸੇ ਦੀ ਛਾਂਗਾ ਛੰਗਾਈ ਕਰਨੀ ਪੈਣੀ ਆ।
ਤੇ ਜੇ ਮੰਨ ਲਓ ਇੱਥੋਂ ਕਰਦੇ ਤੇ ਫਿਰ ਕਿਸੇ ਨਾ ਕਿਸੇ ਨੇ ਇੱਥਾ ਡੰਡਾ ਚੱਕ ਲੈਣਾ, ਝੰਡਾ ਚੱਕ ਲੈਣਾ। ਮੈਨੂੰ ਲੱਗਦਾ ਜੀ ਕਿ ਉੱਥੇ ਅਸਲ ਦੇ ਵਿੱਚ ਨਾ ਸੋਚ ਮਿਲਣੀ ਬੰਦ ਹੋ ਗਈ ਆ ਜਾਂ ਵਿਚਲਾ ਕੋਈ ਹੋਰ ਕਾਰਨ ਆ, ਕਿਉਂਕਿ ਸਵਾਤੀ ਮਾਲੀਵਾਲ ਦੀ ਕੇਜਰੀਵਾਲ ਦੇ ਦਫ਼ਤਰ ਤੱਕ ਸਿੱਧੀ ਸਾਂਝ ਹੁੰਦੀ ਸੀ। ਬਹੁਤ ਸਾਰੇ ਵੱਖ-ਵੱਖ ਮਸਲੇ, ਵੱਡੇ ਮਸਲਿਆਂ ਦੇ ਵਿੱਚ ਸਵਾਤੀ ਮਾਲੀਵਾਲ ਦੀ ਰਾਏ ਵੀ ਚੱਲਦੀ ਸੀ, ਪਰ ਪਿਛਲੇ ਕੁਝ ਮਹੀਨਿਆਂ ਤੋਂ ਦੂਰੀਆਂ ਵਧ ਰਹੀਆਂ। ਕਹਿੰਦੇ ਆ, ਜਿਵੇਂ ਕਿ ਸੁਣਨ ਦੇ ਵਿੱਚ ਆਇਆ ਵੀ ਸਵਾਤੀ ਮਾਲੀਵਾਲ ਨੂੰ ਕਿਹਾ ਗਿਆ ਵੀ ਤੂੰ ਅਸਤੀਫਾ ਦੇ ਦੇ ਰਾਜ ਸਭਾ ਦੀ ਮੈਂਬਰੀ ਤੋਂ, ਉਹ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈਗੀ। ਮਾਮਲਾ ਕਹਿੰਦੇ ਆ ਵੀ ਇਸ ਗੱਲ ਦੇ ਉੱਤੇ ਉਲਝਿਆ ਹੋਇਆ। ਹੁਣ ਵਿਚਲੀ ਜਾਣਕਾਰੀ ਕੀ ਤਾਂ ਵਕਤ ਦੱਸੂਗਾ, ਪਰ ਚਲੋ ਇਹ ਗੱਲ ਜਿਵੇਂ ਮਰਜ਼ੀ ਹੋਵੇ, ਪਰ ਦਿੱਲੀ ਦੀ ਪੁਲਿਸ ਇਹ ਗੱਲ ਕਹਿੰਦੀ ਵੀ ਸਾਡੇ ਹੱਥ ਦੇ ਵਿੱਚੋਂ ਫੁਟੇਜ ਆ ਗਈ ਆ ਜਿਹਦੇ ਵਿੱਚ ਸਵਾਤੀ ਦੇ ਨਾਲ ਕਥਿਤ ਤੌਰ ਦੇ ਉੱਤੇ ਜ਼ਿਆਦਤੀ ਹੋ ਰਹੀ ਹੈ, ਤੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਭਾਈ ਕੋਈ ਜ਼ਿਆਦਤੀ ਨਹੀਂ ਹੋਈ ਹੈ, ਗੱਲਾਂ ਹੀ ਆ, ਇਹ ਕਿਸੇ ਹੋਰ ਦੇ ਕਹਿਣ ਤੇ ਸਾਰਾ ਕੁਝ ਹੋ ਰਿਹਾ ਜੀ।
ਅੱਛਾ, ਪੰਜਾਬ 'ਚ ਇਲੈਕਸ਼ਨ ਕੈਂਪੇਨ ਕਿਵੇਂ ਚੱਲ ਰਹੀ ਹੈ? ਮੈਂ ਦੇਖ ਰਿਹਾ ਤੇ ਮੈਂ ਸੁਣ ਰਿਹਾ ਕਿ ਭਗਵੰਤ ਮਾਨ ਸਾਰੇ ਪੰਜਾਬ 'ਚ ਵਾਵਰੋਲੇ ਵਾਂਗੂ ਫਿਰ ਰਹੇ ਨੇ। ਕਦੇ ਤਾਂ ਉਹ ਤੀਰ ਚਲਾਉਂਦੇ ਨੇ ਕਾਰਾਂ ਤੇ ਖੜ੍ਹ ਕੇ, ਹੁਣ ਕਿੱਕਲੀ ਸੁਣਾਈ ਆ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਅਸਲ ਦੇ ਵਿੱਚ ਕਿ ਇਸ ਵੇਲੇ ਪੰਜਾਬ ਦੇ ਵਿੱਚ ਜੇ ਆਮ ਆਦਮੀ ਪਾਰਟੀ ਦਾ ਪ੍ਰਚਾਰਕ ਵੇਖੀਏ ਤਾਂ ਮੈਨੂੰ ਨਿੱਜੀ ਤੌਰ ਤੇ ਲੱਗਦਾ, ਕੋਈ ਹੋ ਸਕਦਾ ਮੇਰੇ ਨਾਲ ਸਹਿਮਤ ਨਾ ਹੋਵੇ, ਕਿ ਭਗਵੰਤ ਮਾਨ ਹੀ ਆ। ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਹੋਰ ਆਮ ਆਦਮੀ ਪਾਰਟੀ ਦਾ ਅਸਰਦਾਰ ਨੇਤਾ ਹੈ ਕੌਣ? ਭਗਵੰਤ ਮਾਨ ਦਾ ਨਾਂ ਅੱਜ ਕੱਲ੍ਹ ਬੋਰਡਾਂ ਦੇ ਉੱਤੇ ਕੀ ਲਿਖਿਆ ਹੋਇਆ? ਸੰਸਦ ਵਿੱਚ ਵੀ ਭਗਵੰਤ ਮਾਨ। ਇਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਫੱਟਿਆਂ ਦੇ ਉੱਤੇ ਲਿਖਿਆ ਹੋਇਆ ਕਿ ਸੰਸਦ ਵਿੱਚ ਵੀ ਭਗਵੰਤ ਮਾਨ, ਯਾਨੀ ਕਿ ਭਗਵੰਤ ਮਾਨ ਦੇ ਨਾਂ ਦੀ ਵਰਤੋਂ ਕਰਕੇ ਹੀ ਬੇੜਾ ਬੰਨੇ ਲੱਗ ਸਕਦਾ, ਮਤਲਬ ਇਹਦਾ ਇਹ ਨਿਕਲਿਆ। ਪਰ ਅੱਜ ਬਠਿੰਡਾ ਦੇ ਵਿੱਚ ਤੇ ਭਗਵੰਤ ਮਾਨ ਦੇ ਵੱਲੋਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਖੁੱਡੀਆਂ ਸਾਹਿਬ ਉੱਥੇ ਤਿੱਖਾ ਮੁਕਾਬਲਾ ਦੇ ਰਹੇ ਆ। ਚਲੋ ਹੈ ਤਾਂ ਮੁਕਾਬਲੇ ਦੇ ਵਿੱਚ ਸਾਰੀਆਂ ਧਿਰਾਂ ਦੇ ਆਗੂ ਹੀ, ਪਰ ਮੁੱਖ ਤੌਰ ਦੇ ਉੱਤੇ ਮੁਕਾਬਲਾ ਮੰਨਿਆ ਜਾਂਦਾ ਖੁੱਡੀਆਂ ਸਾਹਿਬ ਤੇ ਬੀਬੀ ਬਾਦਲ ਦਾ। ਪਰ ਅੱਜ ਭਗਵੰਤ ਮਾਨ ਨੇ ਗੱਲ ਕਹੀ ਹੈ, ਕਿੱਕਲੀ ਦਾ ਦੂਜਾ ਪਾਰਟ ਪੇਸ਼ ਕੀਤਾ। ਕਹਿੰਦੇ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਸੋ ਉਹਨਾਂ ਨੇ ਅੱਜ ਇਸ ਰੂਪ ਦੇ ਵਿੱਚ ਸਾਰਾ ਵਿਅੰਗ ਪੇਸ਼ ਕੀਤਾ ਜੀ।
ਸੋ ਇੱਕ ਗੱਲ ਹੋਰ ਹੈ ਵੀ ਪ੍ਰਧਾਨ ਮੰਤਰੀ ਬਹੁਤ ਵੱਡੀ ਪੋਜੀਸ਼ਨ ਹੈ, ਸੁਖਪਾਲ ਸਿੰਘ ਖਹਿਰਾ ਇੰਨੇ ਪਾਵਰਫੁਲ ਹੋ ਗਏ ਨੇ ਕਿ ਪ੍ਰਧਾਨ ਮੰਤਰੀ ਦੇ ਭਾਸ਼ਣ ਦੇ ਵਿੱਚ ਆਇਆ ਨਾਂ ਉਹਨਾਂ ਦਾ।
ਦੇਖੋ ਜੀ, ਗੱਲ ਇਹ ਅਸਲ ਦੇ ਵਿੱਚ ਕਿ ਐਤਕੀ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਕਈ ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਜਿਹਦੇ ਉੱਤੇ ਆਮ ਬੰਦੇ ਹੈਰਾਨ ਆ, ਕਿਉਂਕਿ ਅਸੀਂ ਜਦੋਂ ਤੋਂ ਜੰਮੇ ਆ ਦੇਖਿਆ ਨਹੀਂਗਾ ਵੀ ਕਿਸੇ ਦਾ ਮੰਗਲ ਸੂਤਰ ਕਿਸੇ ਨੇ ਖੋਹ ਲਿਆ ਹੋਵੇ, ਕਿਸੇ ਦੇ ਬਾਜਰੇ ਦੇ ਪੀਪਿਆਂ ਦੇ ਵਿੱਚੋਂ ਸੋਨੇ ਦੀਆਂ ਟੂਮਾਂ ਕੱਢ ਲਈਆਂ ਹੋਣ, ਅਸੀਂ ਨਹੀਂ ਕਦੇ ਦੇਖਿਆ, ਤੇ ਨਾ ਹੀ ਕਿਸੇ ਦੀ ਜ਼ਮੀਨ ਖੋਹ ਕੇ ਸਰਕਾਰ ਦੂਜੇ ਨੂੰ ਦਿੰਦੀ ਵੇਖੀ ਆ। ਪਰ ਐਤਕੀ ਪ੍ਰਧਾਨ ਮੰਤਰੀ ਸਾਹਿਬ ਇਹੋ ਜਿਹੇ ਬਿਆਨ ਆਮ ਦੇ ਰਹੇ ਆ। ਲੰਘੇ ਕੱਲ ਯੋਗੀ ਆਦਿੱਤਿਆਨਾਥ ਚੰਡੀਗੜ੍ਹ ਦੇ ਵਿੱਚ ਆਏ ਸੀ ਸੰਜੇ ਟੰਡਨ ਦੇ ਹੱਕ 'ਚ ਪ੍ਰਚਾਰ ਕਰਨ।
ਉੱਥੇ ਉਹ ਵੀ ਕਹਿੰਦੇ ਵੀ ਜੇਕਰ ਕਾਂਗਰਸ ਦੀ ਤਾਂ ਸੋਚ ਹੀ ਇਹ ਆ ਵੀ ਦੇਸ਼ ਵਾਸੀਆਂ ਦੀ ਅੱਧੀ ਜ਼ਮੀਨ ਖੋਹ ਕੇ ਅਸੀਂ ਮੁਸਲਿਮ ਭਾਈਚਾਰੇ ਨੂੰ ਦੇ ਦਈਏ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਕਿਸੇ ਵੀ ਭਾਈਚਾਰੇ ਦੇ ਬਾਰੇ ਇਦਾਂ ਦੀ ਸੋਚ ਨਹੀਂ ਰੱਖਣੀ ਚਾਹੀਦੀ, ਸਾਰੇ ਸਤਿਕਾਰਯੋਗ ਆ, ਸਾਰੇ ਧਰਮਾਂ ਦੇ ਲੋਕ ਸਤਿਕਾਰਯੋਗ ਆ। ਪਰ ਗੱਲ ਇਹ ਜੀ ਕਿ ਪਿਛਲੇ ਦਿਨੀਂ ਸੁਖਪਾਲ ਸਿੰਘ ਖਹਿਰਾ ਨੇ ਗੱਲ ਕਹਿਤੀ ਸੀ ਸੰਗਰੂਰ ਦੇ ਵਿੱਚ, ਉਹਨੇ ਕਿਹਾ ਜੀ ਕਿ ਯੂਪੀ ਬਿਹਾਰ ਦੇ ਵਿੱਚੋਂ ਆਉਣ ਵਾਲੇ ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਦੇ ਵਿੱਚ ਵੋਟ ਪਾਉਣ ਦਾ, ਜ਼ਮੀਨ ਖਰੀਦਣ ਦਾ, ਘਰ ਖਰੀਦਣ ਦਾ ਅਧਿਕਾਰ ਨਹੀਂ ਮਿਲਣਾ ਚਾਹੀਦਾ। ਇਹ ਇੱਥੇ ਪੰਜਾਬ ਦੇ ਮਾਲਕ ਬਣੀ ਜਾਂਦੇ ਆ, ਕਿਸੇ ਦਿਨ ਪੰਜਾਬ ਦੇ ਵਿੱਚ ਸਿੱਖ ਵੀ ਘੱਟ ਗਿਣਤੀ 'ਚ ਹੋ ਜਾਣੇ ਆ। ਹੁਣ ਇਸ ਗੱਲ ਦਾ ਮੁੱਦਾ ਬਣ ਗਿਆ, ਬੀਜੇਪੀ ਨੇ, ਅਕਾਲੀ ਦਲ ਨੇ, ਬਾਕੀ ਵੱਖ-ਵੱਖ ਪਾਰਟੀਆਂ ਨੇ ਮੁੱਦਾ ਬਣਾ ਲਿਆ। ਹੁਣ ਲੁਧਿਆਣੇ ਦੇ ਵਿੱਚ ਪ੍ਰਵਾਸੀ ਮਜ਼ਦੂਰ ਸਭ ਤੋਂ ਵੱਧ ਆ ਤੇ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਚੋਣ ਲੜ ਰਿਹਾ, ਫਿਰ ਉਹਨੂੰ ਵੀ ਇਸ ਬਿਆਨ ਤੋਂ ਕਿਨਾਰਾ ਕਰਨਾ ਪਿਆ। ਉਹਨਾਂ ਨੇ ਕਿਹਾ ਜੀ ਕਿ ਮੈਂ ਸੁਖਪਾਲ ਸਿੰਘ ਖਹਿਰਾ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਵੀ ਕਿਤੇ ਇਹ ਨਾ ਹੋਵੇ ਲੁਧਿਆਣੇ ਦੇ ਵਿੱਚ ਵੋਟ ਹੀ ਟੁੱਟ ਜੇ। ਪਰ ਅੱਜ ਬਿਹਾਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਰੈਲੀ ਨੂੰ ਸੰਬੋਧਨ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਦੇਖੋ, ਕਾਂਗਰਸ ਦੇ ਸ਼ਹਿਜ਼ਾਦੇ ਦੀ ਪਾਰਟੀ ਨਾਲ ਜੁੜੇ ਕੁਝ ਲੋਕ ਇਹ ਗੱਲ ਕਹਿੰਦੇ ਆ ਕਿ ਬਿਹਾਰ ਦੇ ਤੇ ਯੂਪੀ ਦੇ ਮਜ਼ਦੂਰ ਪੰਜਾਬ ਦੇ ਵਿੱਚ ਆ ਕੇ ਜ਼ਮੀਨਾਂ ਨਹੀਂ ਖਰੀਦ ਸਕਦੇ, ਇਹ ਤੁਹਾਨੂੰ ਤੁਹਾਡੇ ਹੱਕਾਂ ਤੋਂ ਵਾਂਝੇ ਰੱਖਣਾ ਚਾਹੁੰਦੇ ਆ, ਇਹ ਤੁਹਾਨੂੰ ਅੱਗੇ ਨਹੀਂ ਵਧਣ ਦੇਣਾ ਚਾਹੁੰਦੇ। ਯਾਨੀ ਕਿ ਭਗਵੰਤ ਮਾਨ ਹੋਣ ਜਾਂ ਕੋਈ ਹੋਰ ਨੇਤਾ ਹੋਵੇ, ਜੇਕਰ ਕਿਸੇ ਵੀ ਮੂੰਹ ਦੇ ਵਿੱਚੋਂ ਕੋਈ ਵੀ ਇੱਕ ਸ਼ਬਦ ਅੱਜ ਦੀ ਤਰੀਕ ਦੇ ਵਿੱਚ ਐਸਾ ਨਿਕਲਿਆ ਤਾਂ ਦੂਜੀਆਂ ਪਾਰਟੀਆਂ ਨੇ ਬੁੱਚ ਲੈਣਾ, ਉਹਨਾਂ ਨੇ ਉਹਦੀਆਂ ਬੁੱਚੀਆਂ ਪਵਾਉਣੀਆਂ, ਜਿਵੇਂ ਕਿ ਹੁਣ ਸੁਖਪਾਲ ਖਹਿਰਾ ਦੇ ਬਿਆਨ ਦੀਆਂ ਪਵਾਈਆਂ ਜਾ ਰਹੀਆਂ ਜੀ।
ਤੇ ਬਾਕੀ ਪੰਜਾਬ 'ਚ ਵੱਡੀਆਂ ਰੈਲੀਆਂ ਹੋਣ ਵਾਲੀਆਂ ਨੇ, ਵੱਡੇ ਵੱਡੇ ਲੀਡਰ ਆਉਣ ਵਾਲੇ ਆ।
ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਵੀ 25 ਤਰੀਕ ਨੂੰ ਯਾਨੀ ਕਿ 6ਵੇਂ ਪੜਾਅ ਦੀਆਂ ਵੋਟਾਂ ਪੈ ਜਾਣੀਆਂ 25 ਮਈ ਨੂੰ, ਤੇ 7 ਪੜਾਅ ਕੁੱਲ ਆ ਤੇ 7ਵੇਂ ਤੇ ਆਖਰੀ ਪੜਾਅ ਦੇ ਵਿੱਚ ਪੰਜਾਬ ਦੀ ਵਾਰੀ ਵੀ ਆ 1 ਜੂਨ ਨੂੰ। ਸੋ 6ਵੇਂ ਪੜਾਅ ਦੀਆਂ ਜਦੋਂ 25 ਤਰੀਕ ਨੂੰ ਵੋਟਾਂ ਦਾ ਕੰਮ ਮੁਕੰਮਲ ਹੋ ਗਿਆ ਤੇ ਉਸ ਤੋਂ ਬਾਅਦ ਸਾਰੀ ਦਿੱਲੀ ਵਾਲੀ ਲੀਡਰਸ਼ਿਪ ਦੇ ਭਾਵੇਂ ਕੋਈ ਵੀ ਪਾਰਟੀ ਹੋਵੇ ਪੰਜਾਬ ਦੇ ਵਿੱਚ ਆ ਜਾਣਾ। ਪਤਾ ਲੱਗਾ ਜੀ ਭਾਰਤ ਦੇ ਪ੍ਰਧਾਨ ਮੰਤਰੀ ਆ ਜਿਹੜੇ, ਉਹਨਾਂ ਨੇ 23 ਤੇ 24 ਤਰੀਕ ਨੂੰ 2 ਦਿਨ ਪੰਜਾਬ 'ਚ ਰੈਲੀਆਂ ਕਰਨੀਆਂ। ਪਹਿਲਾਂ ਉਹਨਾਂ ਨੇ ਪਟਿਆਲੇ 'ਚ ਰੈਲੀ ਕਰਨੀ ਆ, ਮਤਲਬ ਇਹ ਆ ਕਿ ਬੀਬੀ ਪ੍ਰਨੀਤ ਕੌਰ ਦੇ ਹੱਕ 'ਚ ਕਰਨੀ ਆ। ਦੂਜੀ ਰੈਲੀ ਅਗਲੇ ਦਿਨ ਯਾਨੀ ਕਿ 24 ਤਰੀਕ ਨੂੰ ਜਲੰਧਰ ਦੇ ਵਿੱਚ ਹੋਊਗੀ, ਮਤਲਬ ਸੁਸ਼ੀਲ ਰਿੰਕੂ ਦੇ ਹੱਕ ਦੇ ਵਿੱਚ ਹੋਊਗੀ। ਤੀਜੀ ਰੈਲੀ ਗੁਰਦਾਸਪੁਰ ਦੇ ਵਿੱਚ ਹੋਣੀ ਆ, ਮਤਲਬ ਇਹ ਦਿਨੇਸ਼ ਬੱਬੂ ਦੇ ਹੱਕ ਦੇ ਵਿੱਚ ਹੋਊਗੀ। ਤੇ ਫਿਰ ਉਹਨਾਂ ਨੇ ਪਤਾ ਲੱਗਾ ਜੀ ਹਿਮਾਚਲ ਪ੍ਰਦੇਸ਼ ਦੇ ਵੱਲ ਚਲੇ ਜਾਣਾ। ਕਹਿਣ ਦਾ ਭਾਵ ਇਹ ਜੀ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਆ ਜਿਹੜੇ, ਵੱਡੇ ਵੱਡੇ ਨੇਤਾ ਜਿਹੜੇ, ਉਹ ਪੰਜਾਬ ਦੇ ਵੱਲ ਹੁਣ ਮੂੰਹ ਕਰਨਗੇ। ਅਮਿਤ ਸ਼ਾਹ ਨੇ ਵੀ 2-3 ਦਿਨ ਲਾਉਣੇ ਪੰਜਾਬ ਦੇ ਵਿੱਚ, ਯੋਗੀ ਆਦਿੱਤਿਆਨਾਥ ਨੇ 3 ਦਿਨ ਲਾਉਣੇ ਪੰਜਾਬ ਦੇ ਵਿੱਚ, ਇੱਕ ਰਾਤ ਉਹਨਾਂ ਨੇ ਲੁਧਿਆਣੇ ਦੇ ਵਿੱਚ ਵੀ ਠਹਿਰਨਾ, ਜੇਪੀ ਨੱਡਾ ਸਾਹਿਬ ਵੀ ਆਉਣਗੇ। ਉਧਰ ਰਾਹੁਲ ਗਾਂਧੀ ਨੇ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਸੰਗਰੂਰ ਤੇ ਉਧਰ ਪਤਾ ਲੱਗਾ ਜੀ ਕਿ ਪਟਿਆਲੇ ਦੇ ਵਿੱਚ ਰੈਲੀ ਕਰਨੀ ਆ। ਪ੍ਰਿਯੰਕਾ ਗਾਂਧੀ ਨੇ ਵੀ ਆਉਣਾ। ਮਾਇਆਵਤੀ ਨੇ ਪਤਾ ਲੱਗਾ ਅਗਲੇ ਦਿਨਾਂ ਦੇ ਵਿੱਚ ਨਵਾਂ ਸ਼ਹਿਰ ਦੇ ਵਿੱਚ ਇੱਕ ਰੈਲੀ ਕਰਨੀ ਆ। ਕੇਜਰੀਵਾਲ ਨੇ 4-5 ਦਿਨ ਲਗਾਤਾਰ 25 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਲਾਉਣੇ ਆ। ਯਾਨੀ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਡੇ ਨੇਤਾ ਪੰਜਾਬ ਦੇ ਵਿੱਚ ਆਪਦੇ ਡੇਰੇ ਲਾਉਣਗੇ ਹੁਣ ਜੀ।
ਕੀ ਵਜ੍ਹਾ ਪੰਜਾਬ 'ਚ ਇੰਨੀ ਦਿਲਚਸਪੀ ਕਿਉਂ ਹੈ?
ਦੇਖੋ ਜੀ, ਗੱਲ ਇਹ ਕਿ ਐਤਕੀ ਕਿਸੇ ਵੀ ਪਾਰਟੀ ਨੂੰ, ਹਾਲਾਂਕਿ ਬੀਜੇਪੀ ਇਹ ਗੱਲ ਕਹਿੰਦੀ ਹੈ ਕਿ ਇਸ ਵਾਰ 400 ਕੇ ਪਾਰ, ਪਰ ਜਿਹੜੇ ਵੱਖ-ਵੱਖ ਸਰਵੇ ਆ ਉਹ 400 ਤੋਂ ਪਾਰ ਦੱਸਦੇ ਨਹੀਂ। ਤੇ ਅਗਲੀ ਗੱਲ ਇਹ ਹੈ ਜੀ ਕਿ ਜਿਹੜੀਆਂ ਐਤਕੀ ਪੰਜਾਬ ਦੀਆਂ ਚੋਣਾਂ, ਇੱਕ ਤਾਂ ਇਹ ਵੀ ਆਖਰੀ ਪੜਾਅ ਜਦੋਂ ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਵੋਟਾਂ ਦਾ ਕੰਮ ਮੁਕੰਮਲ ਹੋ ਗਿਆ ਤੇ ਫਿਰ ਪੰਜਾਬ ਦੇ ਵਿੱਚ ਪ੍ਰਚਾਰ ਕਰਨਾ ਬਾਕੀ ਰਹਿ ਜਾਊਗਾ। ਚਲੋ ਇੱਥੇ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਪ੍ਰਚਾਰ ਕਰਨਗੇ ਵੀ, ਕਰਨਾ ਵੀ ਬਣਦਾ। ਪਰ ਅਸਲ ਦੇ ਵਿੱਚ ਮੈਨੂੰ ਲੱਗਦਾ ਜੀ ਕਿ ਇਹ ਨਾ ਆਪਾਂ ਇੱਕ ਜਿਵੇਂ ਹੁਣ ਬੀਜੇਪੀ ਬਾਰੇ ਕਹਿ ਦਿੰਦੇ ਆ ਬੀਜੇਪੀ ਇੱਕ ਸੀਟ ਲੈ ਕੇ ਜਾਊ ਕਿ 5 ਸੀਟਾਂ ਲੈ ਕੇ ਜਾਊ, ਅਸਲ ਦੇ ਵਿੱਚ ਬੀਜੇਪੀ ਦਾ ਮਕਸਦ ਆਹ ਵੋਟਾਂ ਹੈ ਹੀ ਨਹੀਂ। ਬੀਜੇਪੀ ਤਾਂ ਇਕੱਲੇ ਤੌਰ ਦੇ ਉੱਤੇ ਵੋਟ ਪਰਸੈਂਟੇਜ ਆਪਦੀ ਵਧਾ ਕੇ 2027 ਦੇ ਵਿੱਚ ਸਰਕਾਰ ਦੀ ਚਾਹਵਾਨ ਆ। ਹੁਣ ਉਹ ਇੱਕ ਸੀਟ ਲੈ ਜੇ, ਹੁਣ ਉਹ ਦੋ ਸੀਟਾਂ ਲੈ ਜੇ, ਇਹ ਕੋਈ ਮਹੱਤਤਾ ਵਾਲੀ ਗੱਲ ਨਹੀਂ ਗੀ। ਐਤਕੀ ਸਾਰੀਆਂ ਸਿਆਸੀ ਪਾਰਟੀਆਂ 2027 ਦੇ ਮੱਦੇਨਜ਼ਰ ਆ। ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਮੰਨ ਲਓ, ਮੈਂ ਉਦਾਹਰਨ ਦੇ ਤੌਰ ਤੇ ਕਹਿਣਾ, ਗੱਲ ਮੇਰੀ ਪੱਕੀ ਸਹੀ ਨਹੀਂ ਹੋਣੀਗੀ ਜਾਂ ਸਹੀ ਹੋਵੇ ਵਕਤ ਦੱਸੂਗਾ। ਜੇ ਮੰਨ ਲਓ ਬੀਜੇਪੀ ਨੂੰ ਇੱਕ ਵੀ ਸੀਟ ਨਾ ਮਿਲੀ ਤੇ ਅਕਾਲੀ ਦਲ ਨੂੰ ਇੱਕ ਜਾਂ ਦੋ ਸੀਟਾਂ ਮਿਲ ਜਾਂਦੀਆਂ ਤੇ ਫਿਰ 27 ਦੇ ਵਿੱਚ ਦੋਵੇਂ ਪਾਰਟੀਆਂ ਦਾ ਗੱਠਜੋੜ ਹੋਊਗਾ। ਜੇ ਮੰਨ ਲਓ ਬੀਜੇਪੀ ਨੂੰ ਇੱਕ ਸੀਟ ਮਿਲ ਜਾਂਦੀ ਹੈ ਤੇ ਅਕਾਲੀ ਦਲ ਨੂੰ ਕੋਈ ਸੀਟ ਨਹੀਂ ਮਿਲਦੀ ਤੇ ਫਿਰ ਦੋਵੇਂ ਅੱਡੋ ਫਾਟੀ ਚੋਣਾਂ ਲੜਨਗੀਆਂ।
ਅੱਛਾ, ਜਿਹੜੀ ਰੱਦੋ ਬਦਲ ਹੋ ਰਹੀ ਹੈ, ਉਹ ਫਲਾਨਾ ਧਮਕੀ ਪਾਰਟੀ ਛੱਡ ਗਿਆ, ਉਹ ਦੂਜੇ ਪਾਸੇ ਚਲਾ ਗਿਆ, ਉਹ ਇੱਧਰ ਆ ਗਿਆ, ਕੋਟ ਫੱਤਾ ਵੀ ਛੱਡ ਗਿਆ।
ਬਿਲਕੁਲ ਜੀ, ਦਰਸ਼ਨ ਸਿੰਘ ਕੋਟਫੱਤਾ ਜਿਹੜੇ ਕਿ ਸਾਬਕਾ ਵਿਧਾਇਕ ਆ, ਇਹ ਅੱਜ ਆਮ ਆਦਮੀ ਪਾਰਟੀ ਚ ਆ ਗਏ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ। ਜਿਹੜੇ ਹੈਗੇ ਨੇ ਆਪਾਂ ਜਾਣਦੇ ਕਿ ਬਰਾੜ ਸਾਹਿਬ ਆ ਜਿਹੜੇ, ਜਗਬੀਰ ਸਿੰਘ ਬਰਾੜ, ਜਿਹੜੇ ਕਿ ਦੋ ਤਿੰਨ ਪਾਰਟੀਆਂ ਦੇ ਵਿੱਚ ਰਹੇ ਆ ਤੇ ਅੱਜ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਬਕਾ ਵਿਧਾਇਕ ਨੇ ਉਹ ਤੇ ਬੀਜੇਪੀ ਚ ਸ਼ਾਮਲ ਹੋ ਗਏ ਆ। ਉਹ ਜਿਹੜੇ ਭਾਜਪਾ ਦੇ ਸਾਬਕਾ ਵਿਧਾਇਕ ਆ ਸੁਖਪਾਲ ਸਿੰਘ ਨੰਨੂ ਫਿਰੋਜ਼ਪੁਰ ਵੱਲੋਂ, ਤੇ ਉਹ ਵੀ ਪਤਾ ਲੱਗਾ ਜੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਆ। ਯਾਨੀ ਕਿ ਤਿੰਨ ਸਾਬਕਾ ਐਮਐਲਏ ਅੱਜ ਵੱਖ-ਵੱਖ ਪਾਰਟੀਆਂ ਦੇ ਵਿੱਚ ਗਏ ਆ।
ਪਰ ਲੋਕਾਂ ਦਾ ਬੜਾ ਰਿਐਕਸ਼ਨ ਤਿੱਖਾ ਹੋ ਰਿਹਾ, ਕਈ ਪਿੰਡਾਂ 'ਚ ਵੜਨ ਨਹੀਂ ਦਿੰਦੇ ਤੇ ਬਿੱਟੂ ਨੇ ਦਬਕਾ ਮਾਰਿਆ ਇੱਕ ਕਿ ਮੈਨੂੰ ਸਾਰਾ ਪਤਾ ਹੈ, ਚਾਰ ਝੰਡੀਆਂ ਚੁੱਕ ਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਵੀਡੀਓ ਬਣਾ ਰਿਹਾ, ਇਹਨਾਂ ਨੂੰ ਮੈਂ ਹਿਸਾਬ ਕਿਤਾਬ ਕਰੂੰਗਾ। ਉਹਦਾ ਕੀ ਰਿਐਕਸ਼ਨ ਆਇਆ?
ਦੇਖੋ ਜੀ, ਗੱਲ ਇਹ ਆ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਨਾ ਕਈ ਬੰਦੇ ਜਿਹੜੇ ਉਹ ਇੱਕ ਦੂਜੇ ਦੇ ਉੱਤੇ ਤੱਤੇ ਭਾਰੇ ਹੋ ਕੇ ਹਮਲਾ ਕਰਦੇ ਰਹੇ ਆ, ਸ਼ਬਦਕ ਵਾਰ ਕਰਦੇ ਰਹੇ ਆ। ਪਰ ਬੜੀ ਸਾਫ਼ ਤੇ ਸਪਸ਼ਟ ਗੱਲ ਇਹ ਆ ਵੀ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਜਿਵੇਂ ਇਹ ਇੱਕ ਤੋਂ ਦੂਜੀ ਪਾਰਟੀ ਵਿੱਚ ਛਾਲਾਂ ਮਾਰ ਗਏ ਆ। ਪੰਜਾਬ ਦੇ ਨੇਤਾਵਾਂ ਦੇ ਉੱਤੇ ਅੱਜ ਪੰਜਾਬ ਦੇ ਲੋਕ ਦੁੱਕੀ ਦਾ ਯਕੀਨ ਨਹੀਂ ਕਰਦੇ। ਮੈਂ ਇੱਕ ਪਿੰਡ ਦੇ ਵਿੱਚ ਗਿਆ, ਉਸ ਪਿੰਡ ਦੇ ਵਿੱਚ ਕੋਈ ਇਉਂ ਲੱਗਦਾ, ਮੈਂ ਪਿਛਲੀ ਵਾਰ ਤਾਂ ਮੈਂ ਕਈ ਪਾਰਟੀਆਂ ਦੀਆਂ ਰੈਲੀਆਂ ਜਾਗੋ ਨਿਕਲਦੀਆਂ ਦੇਖੀਆਂ, ਉਹ ਕਹਿੰਦੇ ਬਾਈ ਜੀ ਅਸੀਂ ਤਾਂ ਭੋਰਾ ਯਕੀਨ ਨਹੀਂ ਕਰਦੇ, ਜੇਕਰ ਇਹ ਪਲਟੀ ਮਾਰ ਸਕਦੇ ਅਸੀਂ ਕਾਹਤੋਂ ਨੰਗੇ ਚਿੱਟੇ ਹੋ ਗਏ ਵੀ ਭਾਈ ਕਿਹਦੇ ਹੱਕ ਦੇ ਵਿੱਚ ਆ। ਐਤਕੀ ਬਾਈ ਜੀ ਨੇਤਾਵਾਂ ਨੂੰ, ਉਮੀਦਵਾਰਾਂ ਨੂੰ ਕੋਈ ਨਹੀਂ ਪੁੱਛਦਾ ਪੰਜਾਬ ਦੇ ਵਿੱਚ। ਦੂਜੀ ਗੱਲ ਇਹ ਹੈ ਜੀ ਕਿ ਰਵਨੀਤ ਬਿੱਟੂ ਹੋਰੀ ਤੱਤੇ ਭਾਰੇ ਹੋਏ ਆ। ਰਵਨੀਤ ਬਿੱਟੂ ਹੋਰੀ ਇਸ ਗੱਲ ਕਰਕੇ ਵੀ ਤੱਤੇ ਭਾਰੇ ਵੀ ਸਿਮਰਜੀਤ ਬੈਂਸ ਨੇ ਆਡੀਓ ਕਲਿੱਪ ਕਿਉਂ ਵਾਇਰਲ ਕਰਤੀ ਆ।
ਸੋ ਹਾਲੇ ਬੜਾ ਕੁਝ ਆਉਣਾ ਬਾਕੀ ਹੈ, ਪਰ ਬੀਜੇਪੀ ਦੇ ਆਗੂਆਂ ਨੂੰ ਤੱਤੇ ਨਹੀਂ ਹੋਣਾ ਚਾਹੀਦਾ। ਪਿਛਲੇ ਦਿਨੀ ਹੰਸਰਾਜ ਹੰਸ ਹੋਰੀ ਵੀ ਤੱਤੇ ਹੋਏ ਸੀਗੇ, ਫਿਰ ਉਹਨਾਂ ਨੇ ਇਹ ਗੱਲ ਕਹੀ ਅਗਲੇ ਦਿਨ, ਕਹਿੰਦੇ ਵੀ ਮੈਂ ਕਿਹੜਾ ਦੁੱਲਾ ਭੱਟੀ ਬਣ ਜਾਣਾ, 2 ਤਰੀਕ ਤੋਂ ਬਾਅਦ ਵੀ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਕਿਸਾਨਾਂ ਦੇ ਬਾਰੇ ਤਾਂ ਚਲੋ ਮੈਂ ਮਾੜਾ ਮੋਟਾ ਤੱਤਾ ਹੋ ਗਿਆ ਸੀਗਾ ਤੇ ਗੱਲ ਚਲੋ ਖਤਮ ਹੋ ਗਈ ਆ। ਸੋ ਰਵਨੀਤ ਬਿੱਟੂ ਹੋਰੀ ਮੇਰਾ ਖਿਆਲ ਆ ਵੀ ਥੋੜਾ ਜਿਹਾ ਘਬਰਾਏ ਵੀ ਹੋਏ ਆ, ਤੇ ਬਾਕੀ 4 ਤਰੀਕ ਦੇ ਚੋਣ ਨਤੀਜੇ ਦੱਸ ਦੇਣਗੇ ਵੀ ਭਾਈ ਕੌਣ ਕਿੰਨੇ ਪਾਣੀ ਦੇ ਵਿੱਚ ਹੈ ਜੀ।
ਤੇ ਬਾਕੀ ਪੰਜਾਬ ਦੇ ਅਸਲ ਮੁੱਦਿਆਂ ਬਾਰੇ ਤੁਸੀਂ ਦੱਸ ਦਿਓ ਕਿ ਅਸਲ ਮੁੱਦੇ ਹਾਲੇ ਲੋਕਾਂ ਨੂੰ ਪਤਾ ਨਹੀਂ ਲੱਗ ਰਹੇ, ਜਾਂ ਕਿ ਲੋਕ ਘਬਰਾ ਗਏ ਨੇ, ਜਾਂ ਗਰਮੀ ਜ਼ਿਆਦਾ, ਜਾਂ ਹੋਇਆ ਕੀ ਹੈ?
ਦੇਖੋ ਜੀ, ਗੱਲ ਥੋੜੀ ਜਿਹੀ ਕੌੜੀ ਆ, ਹੋ ਸਕਦਾ ਕਿਸੇ ਭੈਣ ਵੀਰ ਨੂੰ ਪਸੰਦ ਨਾ ਵੀ ਆਵੇ। ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਆਟਾ ਦਾਲ ਵਾਲੀ ਲਾਲਚ ਲੈ ਬੈਠਾ, ਪੰਜਾਬ ਦੇ ਲੋਕਾਂ ਨੂੰ ਮੁਫਤ ਦਾ ਬੱਸ ਦਾ ਸਫ਼ਰ ਲੈ ਬੈਠਾ, ਪੰਜਾਬ ਦੇ ਲੋਕ ਵਿਰ ਜਾਂਦੇ ਆ। ਅਸੀਂ ਭੀਖ ਨੂੰ ਹੱਕ ਮੰਨਣ ਲੱਗ ਪਏ ਆ, ਉਹ ਸਾਨੂੰ ਭੀਖ ਦਿੰਦੇ ਆ, ਅਸੀਂ ਉਹਨੂੰ ਹੱਕ ਸਮਝਦੇ ਆ। ਸੋ ਦੁੱਖ ਇਸ ਗੱਲ ਦਾ, ਉਹਦਾ ਚੈਂ ਚੈਂ ਪੈਂ ਪੈਂ ਬਹੁਤ ਕਰਦੇ ਰਹਿੰਦੇ ਬੰਦੇ। ਆਹ ਲਓ ਜੀ, SYL ਦਾ ਮੁੱਦਾ, ਧਰਤੀ ਹੇਠਲਾ ਪਾਣੀ ਮੁੱਕਦਾ ਜਾ ਰਿਹਾ, ਯੂਰੇਨੀਅਮ ਮਿਲਦਾ ਪਾਣੀ ਦੇ ਵਿੱਚੋਂ, ਚੰਡੀਗੜ੍ਹ ਪੰਜਾਬ ਦਾ ਕਿਉਂ ਨਹੀਂ ਹੁੰਦਾਗਾ, ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ ਹੋਣ, ਬੇਅਦਬੀ ਕਾਂਡ ਤੇ ਇਨਸਾਫ ਮਿਲੇ, ਗੋਲੀ ਕਾਂਡ ਤੇ ਇਨਸਾਫ ਮਿਲੇ, NSA ਦਾ ਮੁੱਦਾ ਐ ਹੱਲ ਹੋਵੇ। ਤੇ ਹੁਣ ਪੰਜਾਬ ਦੇ ਵਿੱਚ ਕਿਹੜੇ ਬੰਦੇ ਨੇ ਮੁੱਦੇ ਚੁੱਕੇ ਆ? 5% ਪੰਜਾਬੀ ਵੀ ਐਸੇ ਨਹੀਂ ਹੋਣੇ ਜਿਨ੍ਹਾਂ ਨੇ ਤਿੰਨ ਸਭ ਉਮੀਦਵਾਰਾਂ ਦੇ ਮੂਹਰੇ ਆਹ ਮੁੱਦੇ ਚੁੱਕੇ ਹੋਣ। ਹੁਣ ਕਿੱਧਰ ਗਏ? ਤੇ ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ ਨੇਤਾਵਾਂ ਦੇ ਵਿੱਚੋਂ ਵੀ ਕਿਸੇ ਇੱਕ ਨੇ ਨਹੀਂ ਇਹ ਗੱਲ ਕਹੀ ਕਿ ਭਾਈ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਦੇ ਹਾਂ। ਤੇ ਪੰਜਾਬ ਦੇ ਵਾਤਾਵਰਣ ਦਾ ਮੁੱਦਾ ਕਿਸੇ ਪਾਰਟੀ ਨੇ ਆਪਦੇ ਸਿਆਸੀ ਏਜੰਡੇ 'ਚ ਸ਼ਾਮਲ ਨਹੀਂ ਕੀਤਾ ਜੀ।
ਤੇ ਬਾਕੀ ਗਰਮੀ ਕਿੰਨੀ ਕੁ ਹੋ ਗਈ ਜੀ ਪੰਜਾਬ 'ਚ?
ਸਿੰਘ ਸਾਹਿਬ, ਗਰਮੀ ਨੇ ਵੱਟ ਕੱਢਤੇ ਜੀ, ਅੱਜ 47 ਡਿਗਰੀ ਨੂੰ ਪਾਰ ਕਰ ਗਿਆ ਤਾਪਮਾਨ। ਅੱਜ ਤਾਂ ਜੇ ਕਿਤੇ ਮੋਟਰਸਾਈਕਲ ਦੀ ਸੀਟ ਤੇ ਬੈਠਦੇ ਬਹਿ ਜਾ ਬਹਿ ਜਾ ਹੋ ਜਾਂਦੀ ਹੈ। ਇੰਨੀ ਗਰਮੀ, ਇੰਨੀ ਗਰਮੀ, ਇਉਂ ਲੱਗਦਾ ਵੀ ਜਿਵੇਂ ਅੱਗ ਦੇ ਦਰਿਆ ਚੋਂ ਲੰਘਦੇ ਹੁੰਨੇ ਆ। ਸੜਕਾਂ ਤੇ ਦੁਪਹਿਰ ਦੇ ਵੇਲੇ ਕਰਫਿਊ ਵਾਲੇ ਹਾਲਾਤ ਆ। ਸਕੂਲਾਂ ਦੇ ਵਿੱਚ ਛੁੱਟੀਆਂ ਹੋ ਗਈਆਂ ਅੱਜ ਤੋਂ 30 ਜੂਨ ਤੱਕ ਛੁੱਟੀਆਂ ਰਹਿਣੀਆਂ। ਅਧਿਆਪਕਾਂ ਦੀ ਡਿਊਟੀ ਲੱਗੀ ਆ, ਇੱਥੇ ਰਿਹਰਸਲਾਂ ਚੱਲ ਰਹੀਆਂ ਵੋਟਾਂ ਦੇ ਵਿੱਚ। ਸੋ ਗੱਲ ਹੈ ਜੀ, ਪੰਜਾਬ ਦੇ ਵਿੱਚ ਪੂਰੀ ਵੱਟ ਕੱਢ ਗਰਮੀ ਆ, ਪਿਛਲੇ ਕਈ ਦਹਾਕਿਆਂ ਦਾ ਰਿਕਾਰਡ ਟੁੱਟ ਗਿਆ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਗੱਲ ਇਹ ਆ ਵੀ ਇਹ 48 48.5 ਡਿਗਰੀ ਤੱਕ ਟੈਂਪਰੇਚਰ ਚਲਾ ਜਾਣਾ ਹੈ।
ਪਰ ਮੈਂ ਵੇਖਿਆ ਬਿਜਲੀ ਨਹੀਂ ਜਾਂਦੀ, ਬਿਜਲੀ ਲਗਾਤਾਰ ਸਾਰਾ ਦਿਨ ਚੱਲਦੀ ਰਹਿੰਦੀ ਹੈ, ਰਾਤ ਨੂੰ ਵੀ।
ਹਾਂ ਬਿਲਕੁਲ ਜੀ, ਦੇਖੋ ਕਈ ਹਿੱਸਿਆਂ ਦੇ ਵਿੱਚ ਜਾਂਦੀ ਹੈ ਥਿੰਦ ਸਾਹਿਬ, ਕਈ ਹਿੱਸਿਆਂ ਦੇ ਵਿੱਚ ਬਿਲਕੁਲ ਨਹੀਂ ਗਈ। ਮੇਰੀ ਅੱਜ ਕੁਝ ਕੁ ਥਾਵਾਂ ਤੇ ਗੱਲ ਹੋਈ, ਉਹ ਕਹਿੰਦੇ ਵੀ ਥਰਮਲ ਪਲਾਂਟ ਥੋੜੇ ਜਿਹੇ ਜਦੋਂ ਹੁਣ ਇੱਕਦਮ ਗਰਮੀ ਦੇ ਵਿੱਚ ਮੰਗ ਵੱਧ ਜਾਂਦੀ ਹੈ, ਕਈ ਹਜ਼ਾਰ ਮੈਗਾਵਾਟ ਦੀ ਮੰਗ ਵੱਧ ਜਾਂਦੀ ਹੈ, ਉਹਦੇ ਕਰਕੇ ਥਰਮਲ ਪਲਾਂਟ ਹੰਭ ਵੀ ਜਾਂਦੇ ਆ। ਪਰ ਗੱਲ ਇਹ ਵੀ ਇਹ ਜਦੋਂ ਹੁਣ ਝੋਨੇ ਦੀ ਲਵਾਈ ਦਾ ਸਿਲਸਿਲਾ ਸ਼ੁਰੂ ਹੋਣਾ, ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ 11 ਜੂਨ ਤੋਂ, ਤੇ ਉਦੋਂ ਬਿਜਲੀ ਦੀ ਮੰਗ ਹੁਣ ਨਾਲੋਂ ਦੁੱਗਣੀ ਹੋਣੀ, ਤੇ ਫਿਰ ਪਤਾ ਲੱਗਣਾ ਵੀ ਕੱਟ ਕਿੰਨੇ ਕੁ ਲੱਗਦੇ ਆ।
ਤੇ ਬਾਕੀ ਪੰਜਾਬ ਦੇ ਵਿੱਚ ਕਹਿੰਦੇ ਜਿਹੜੀਆਂ ਕਾਮਿਕ ਨੀਲੀਆਂ ਫਿਲਮਾਂ ਆ ਰਹੀਆਂ ਕਾਫੀ।
ਦੇਖੋ ਜੀ, ਆਡੀਓ ਕਲਿੱਪਾਂ ਆਉਣ ਲੱਗ ਪਈਆਂ ਤੇ ਇੱਕ ਦੋ ਨੇਤਾਵਾਂ ਦੀਆਂ ਨੀਲੀਆਂ ਫਿਲਮਾਂ ਵੀ ਤਿਆਰ ਆ ਕਹਿੰਦੇ। ਇੱਕ ਦੋ ਨੇਤਾਵਾਂ ਨੇ ਅੱਜ ਸੰਕੇਤਕ ਤੌਰ ਤੇ ਗੱਲ ਕਹੀ ਹੈ, ਕਹਿੰਦੇ ਫਲਾਣੇ ਫਲਾਣੇ ਆਹ ਗੱਲਾਂ ਕਹਿੰਦੇ, ਸਾਡੇ ਕੋਲ ਤਾਂ ਇਹਨਾਂ ਦੇ ਬਾਰੇ ਉਹ ਚੀਜ਼ ਵੀ ਹੈਗੀ ਆ, ਤੇ ਜਿਹੜੀ ਉਹ ਚੀਜ਼ ਆ ਜੇ ਪੰਜਾਬ ਦੇ ਵਿੱਚ ਆ ਗਈ ਤੇ ਫਿਰ ਉਹ ਚੀਜ਼ ਨੇ ਪੰਜਾਬ ਦੀ ਰਾਜਨੀਤੀ ਵਿੱਚ ਭੜਥੂ ਬਹੁਤ ਪਾਉਣਾ ਜੀ।
ਹੂੰ ਹੂੰ ਤੇ ਬਾਕੀ ਮੌਸਮ ਕਿਹੋ ਜਿਹਾ ਰਹਿਣ ਦੀ ਸੰਭਾਵਨਾ ਜੀ ਅੱਗੇ ਫਿਊਚਰ 'ਚ ਕੱਲ੍ਹ ਨੂੰ?
ਦੇਖੋ ਜੀ, ਜਿਸ ਦਿਨ 1 ਤਰੀਕ ਨੂੰ ਵੋਟਾਂ ਪੈਣੀਆਂ, 47 47.5 ਡਿਗਰੀ ਉਸ ਦਿਨ ਟੈਂਪਰੇਚਰ ਹੋਣਾ ਤੇ ਪੰਜਾਬ ਦੇ ਵਿੱਚ 48 48.5 ਤੱਕ ਟੈਂਪਰੇਚਰ ਜਾਊਗਾ। ਵੇਹਨੇ ਭਾਈ ਉਹਨਾਂ ਦਿਨਾਂ ਦੇ ਵਿੱਚ ਕੀ ਬਣਦਾ, ਪਰ ਐਤਕੀ ਪੰਜਾਬ ਦੇ ਵਿੱਚ ਗਰਮੀ ਵੱਟ ਕੱਢ ਆ। ਅੱਜ 47 ਡਿਗਰੀ ਤੋਂ ਪਾਰ ਸੀ ਕਈ ਥਾਵਾਂ ਤੇ ਤਾਪਮਾਨ ਜੀ।
ਟਹਿਣਾ ਜੀ, ਜਿਹੜੀਆਂ ਵੋਟਾਂ ਪਾਉਣ ਵਾਲੀਆਂ ਮਸ਼ੀਨਾਂ ਨੇ, ਕੋਈ ਸੁਪਰੀਮ ਕੋਰਟ ਵਾਲੇ ਇਹਦੇ ਤੇ ਸੋਚ ਵਿਚਾਰ ਕਰ ਰਹੇ ਆ?
ਨਹੀਂ ਜੀ, ਸੁਪਰੀਮ ਕੋਰਟ ਨੇ ਦੋ ਟੁੱਕੇ ਗੱਲ ਕਹਿਤੀ ਸੀ। ਉਹ ਕਹਿੰਦੇ ਜੀ EVM ਦੇ ਰਾਹੀਂ ਹੀ ਵੋਟਾਂ ਪੈਣਗੀਆਂ, ਕਿਉਂਕਿ ਪਟੀਸ਼ਨਾਂ ਕਈਆਂ ਨੇ ਪਾਈਆਂ ਸੀਗੀਆਂ ਵੀ ਭਾਈ ਇਹ ਬੈਲਟ ਪੇਪਰ ਰਾਹੀਂ ਹੋਣੀਆਂ ਚਾਹੀਦੀਆਂ, ਪਰ ਮਾਨਯੋਗ ਅਦਾਲਤ ਨੇ ਇਨਕਾਰ ਕਰਤਾ ਸੀਗਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ।
Red FM.